ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਹੜੇ ਮੰਨ ਕੇ ਚੱਲ ਵੀ ਮੋਬਾਈਲ, ਯੂਟਿਊਬ, WhatsApp ਦੇਖਦੇ ਆ ਸਾਰੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਹ ਦੇਖ ਲਓ ਬਾਈ, ਹਰਾ ਵੱਢਦੇ ਸੀਗੇ ਪਹਿਲਾਂ, ਉਹ ਕਰਦੇ ਸੀਗੇ। ਆਹ ਕਣਕ ਦੇਖ ਲਓ, ਸਰਕਾਰ ਨੇ ਝੋਨੇ ਦਾ 26 ਦਾ ਕਰਤਾ, ਥੋੜ੍ਹਾ ਉਹ ਕਰਦਾ ਸੀ, ਟਾਈਮ ਲੈਂਦਾ ਸੀ, ਉਹ ਕਰਤਾ। ਹੁਣ ਆਹ ਕਣਕ ਦੇਖ ਲਓ ਕਿਹੜੇ ਲੋਟ ਕੀ ਹਾਲ ਹੋਇਆ ਪਿਆ ਵਾਹਣ 'ਚ। ਆਹ ਤੁਹਾਡੇ ਸਾਹਮਣੇ ਦੇਖ ਲਓ ਕਿਵੇਂ ਹੋਈ ਪਈ ਆ। ਚਿੜੀਆਂ, ਜਨੌਰ, ਸਭ ਕੁਛ ਜੱਟ ਦਾ ਦੁਸ਼ਮਣ ਬਣ ਗਿਆ। ਆਹ ਤੁਹਾਡੇ ਸਾਹਮਣੇ ਦੇਖ ਲਓ, ਨੀਰੇ ਦੇ ਵਿੱਚ ਐਡੇ ਐਡੇ ਮਿੱਟੀ ਦੇ ਢੇਰ ਲਾ ਰੱਖਿਆ ਚੂਹਿਆਂ ਨੇ। ਆਹ ਦੇਖ ਲਓ, ਆਹ ਚੂਹਿਆਂ ਨੇ ਨਾ ਮਿੱਟੀ ਦੇ ਐਡੇ ਐਡੇ ਢੇਰ ਲਾ ਤੇ ਬਾਈ। ਆਹ ਦੇਖ ਲਓ, ਇੱਕ ਕਿਆਰਾ ਸੀਗਾ, ਆਹ ਮਲੱਸਾ ਦੇਖੋ, ਹਾਲ ਦੇਖ ਲਓ, ਆਹ ਕੀ ਹੋ ਗਿਆ। ਇਧਰੋਂ ਸਾਰਾ ਵਿੱਚੋਂ ਉਹ ਕਰਤਾ। ਹੁਣ ਸਿਰਫ ਤੇ ਸਿਰਫ ਜੱਟ ਦਾ ਕੌਣ ਰਹਿ ਗਿਆ? ਜੱਟ ਦਾ ਪਰਮਾਤਮਾ ਰਹਿ ਗਿਆ। ਜੇ ਉਹ ਵੀ ਰੁੱਸ ਗਿਆ ਬਾਈ, ਫਿਰ ਕੁਛ ਨਹੀਂ ਬਣਨਾ, ਕਿਸੇ ਦਾ ਕੁਛ ਨਹੀਂ ਬਣਨਾ। ਹੁਣ ਸਿਰਫ ਤੇ ਸਿਰਫ ਪਰਮਾਤਮਾ ਰਹਿ ਗਿਆ ਜੱਟ ਦਾ। ਆਹ ਦੇਖ ਲਓ, ਹੁਣ ਸਾਰਾ ਟਿੱਡਾ ਖਾ ਗਿਆ ਝੋਨੇ ਚੋਂ ਨਿਕਲ ਕੇ ਸਾਰੇ। ਆਹ ਟਿੱਡੇ ਨੂੰ 60-65 ਦਿਨ ਹੋ ਗਏ ਬਾਈ ਬੀਜੀ ਨੂੰ। ਆਹ ਦੇਖ ਲਓ, ਸਾਰਾ ਟਿੱਡਾ ਵਿੱਚੋਂ ਖਾ ਗਿਆ। ਆਹ ਦੇਖ ਲਓ, ਹੋਰ ਹੀ ਆਹ ਦੇਖ ਲਓ, ਆਹ ਦੇਖ ਲਓ ਕੀ ਆਹ ਕੱਖ ਆ, ਦੇਖ ਲਓ, ਦੱਸੋ ਕੀ ਕੱਖ ਆ ਇਹ, ਕਿਹੜੇ ਕੱਖ ਨੇ? ਜਮੀ ਬਰਸੀਨ ਬੀਜੀ, ਆਹ ਦੇਖ ਲਓ ਵਿੱਚ ਕੀ ਉੱਗ ਰਿਹਾ ਆ। ਆਹ ਸਾਰੇ ਦੇਖ ਲਓ ਬਾਈ, ਜਾਨਵਰਾਂ ਨੇ ਕੀ ਸਾਰਾ ਗਾਹ ਪਾਤਾ ਵੀ ਅੱਕ ਗਿਆ ਹੁਣ। ਹੁਣ ਜੱਟ ਵਾਲੀ ਜਿਹੜੀ ਜੱਟ ਦੀ ਰੜਕ ਸੀ, ਮੜਕ ਸੀ ਤੇ ਬੜਕ ਸੀ ਤੇ ਗੜਸ ਸੀ, ਉਹ ਹੈ ਨਹੀਂ ਬਾਈ। ਜਿਹੜੀ ਮੰਨ ਕੇ ਚੱਲ 90 'ਚ ਗੜਸ ਹੁੰਦੀ ਸੀ ਨਾ ਵੀ, ਉਹ ਗੜਸਾਂ ਹੈ ਨਹੀਂ ਬਾਈ ਹੁਣ 90 ਵਾਲੀਆਂ, 1990 ਵਾਲੀਆਂ। ਹੜੰਬੇ ਲੱਗਦੇ, ਭਰੀਆਂ ਕਣਕਾਂ ਵੱਢਦੇ, ਤੜਕੇ ਆਉਂਦੇ ਬਾਈ। ਹੁਣ ਤਾਂ ਮੈਨੂੰ ਇੰਨਾ ਕੁ ਸ਼ੱਕ ਪੈਂਦਾ ਵੀ ਇਹੋ ਜਿਹੇ ਆਲਸੀ ਹੋ ਗਏ ਲੋਕ, ਪਿਸ਼ਾਬ ਕਰਨ ਵੀ ਨਹੀਂ ਉੱਠਦੇ ਰਾਤ ਨੂੰ, ਵੀ ਛੱਡ ਖਹਿੜਾ ਯਾਰ, ਉੱਠੇ ਹੀ ਪਿਆ ਰਹਿਣ ਦੇ, ਜੇ ਉੱਠ ਖੜ੍ਹੇ ਤਾਂ ਭੈਣ ਚੋ ਉਹ ਹੋਊਗਾ। ਉਹ ਬਾਈ ਗੱਲਾਂ ਗਈਆਂ ਹੜੰਬਿਆਂ ਵਾਲੀਆਂ ਤੇ ਰੋਟੀਆਂ ਜਿਹੜੀਆਂ ਆਉਂਦੀਆਂ ਰਾਹਾਂ ਦੇ ਵਿੱਚ ਪੈੜਾਂ ਪੈਂਦੀਆਂ, ਫਲਾਨੇ ਦੀ ਰੋਟੀ ਪਹਿਲਾਂ ਗਈ ਆ, ਦੂਜੇ ਦੀ 2 ਨੰਬਰ 'ਤੇ ਗਈ ਆ, ਟੋਕਰਾ ਰੋਟੀਆਂ ਵਾਲਾ। ਉਹ ਬਾਈ ਸਾਰਾ ਮੰਨ ਕੇ ਚੱਲ ਜਿਹੜਾ ਸੀ ਨਾ, ਉਹ ਮਹਾਰਾਜ ਨੇ ਲੋਪ ਕਰਤਾ। ਹੁਣ ਤਾਂ ਟਾਈਮ ਹੈ ਨਹੀਂ ਭਰਾਵਾ, ਕਾਸੇ ਵਾਲਾ ਵੀ ਟਾਈਮ ਹੈ ਨਹੀਂ ਹੁਣ ਤਾਂ ਕਿਸੇ ਨੂੰ। ਕੋਈ ਕੀ ਕਰੇਗਾ ਜੇ ਕਿਸੇ ਨੂੰ 4 ਰੁਪਈਏ ਦੇ ਦੇਗਾ, ਉਹ ਨਹੀਂ ਦਿੰਦਾ। ਲੜਾਈ ਕਲੇਸ਼, ਕੋਈ ਰਿਸ਼ਤੇਦਾਰ ਨਹੀਂ। ਅੱਗੇ ਬਾਈ ਵਿਆਹ ਹੁੰਦੇ, ਮੰਨ ਲਾ ਪੂਰੇ ਜੱਚਵੇਂ, ਸਪੀਕਰ ਸਪੂਕਰ ਲੱਗਦੇ, ਰੋਪਣਾ ਪੈਂਦੀ। ਪੁਰਾਣੇ ਵਿਆਹ ਤੁਸੀਂ ਦੇਖੇ ਹੋਣਗੇ ਸਾਰਿਆਂ ਨੇ, ਵਿੱਚ ਦੇਖ ਲਓ, ਮੂਵੀਆਂ ਦੇ ਆਈ ਜਾਂਦੇ, ਮੋਬਾਈਲਾਂ 'ਚ ਆਈ ਜਾਂਦੇ ਆ। ਬਾਈ ਉਹ ਚੀਜ਼ ਤੇ ਅੱਜ ਵਾਲੀ ਚੀਜ਼ ਕਿੱਥੇ ਰਹਿ ਗਈ? ਰਿਸ਼ਤੇ ਕਿਸੇ ਕੋਲ ਟਾਈਮ ਹੀ ਨਹੀਂ, ਰਿਸ਼ਤੇਦਾਰ ਕੁੜੀ ਕਤਰੀ ਹੈ, ਕਿਸੇ ਕੋਲ ਕੋਈ ਟਾਈਮ ਨਹੀਂ। ਬਸ ਅਗਲਾ ਆਇਆ ਗੱਡੀ ਤੇ ਪੈਲਸ ਰੋਕਿਆ ਉਹ ਬਾਈ, ਚਾਨਣੀਆਂ ਲਾਉਂਦੇ, ਲੱਡੂ ਵੱਟਦੇ, ਜਲੇਬੀਆਂ, ਹਲਵਾਈ ਆਉਂਦਾ, ਸਪੀਕਰ ਵਾਲਾ ਆਉਂਦਾ, ਆ ਕੇ ਸਪੀਕਰ ਵਾਲਾ ਮੰਨ ਲਾ ਵੀ ਖੋਲ੍ਹਦਾ ਉਹ, ਰੇੜਕੇ ਲਾਉਂਦੇ ਚਾਅ ਨਾਲ, ਕੋਠੇ ਚੜ੍ਹਦੇ, ਮੰਜੇ ਜੋੜਦੇ, ਭੱਜ ਕੇ ਬਾਈ ਆਵਾਜ਼ ਵੀ ਸੁਣਨ ਜਾਂਦੇ ਦੂਜੇ ਪਾਸੇ। ਸਾਡਾ ਪਿੰਡ ਵੱਡਾ ਸੀ, ਦੂਜੇ ਪਾਸੇ ਵੀ ਭੱਜ ਕੇ ਆਵਾਜ਼ ਸੁਣਨ ਜਾਂਦੇ ਵੀ ਸਿਰੇ 'ਤੇ ਆਵਾਜ਼ ਜਾਂਦੀ ਸਪੀਕਰ ਦੀ, ਹਾਂ ਵੀ ਆ ਕੇ ਆਪਣੇ ਦੀ ਜਾਂਦੀ ਆ ਕੇ। ਜੇ ਦੋ ਤਿੰਨ ਰੇੜਕੇ ਲੱਗੇ ਹੁੰਦੇ ਤੇ ਬਸ ਉਹਨੂੰ ਅਗਲੇ ਨੂੰ ਕਹਿੰਦੇ ਫੁੱਲ ਆਵਾਜ਼ ਕਰਦੇ, ਮੈਂ ਸਾਈਕਲ 'ਤੇ ਜਾਂਦਾ।
ਬਾਈ ਸਾਈਕਲ ਚੱਕ ਲੈਂਦੇ, ਭੱਜ ਲੈਂਦੇ, ਦੂਜੇ ਪਾਸੇ ਜਾਂਦੇ ਪਿੰਡ ਦੇ ਵੀ ਹਾਂ ਬਾਕੀ ਆਪਣਾ ਫਲਾਨਾ ਗਾਣਾ ਲੱਗਿਆ, ਆਵਾਜ਼ ਆਉਂਦੀ ਆ। ਕੋਈ ਉਦੋਂ ਮੋਬਾਈਲਾਂ ਨਹੀਂ ਸੀ, ਕੋਈ ਉਦੋਂ ਕੁਛ ਨਹੀਂ ਸੀ ਬਾਈ, ਹੱਥੀਂ ਕੰਮ, ਲੋਕਾਂ ਦੇ ਢਿੱਡ ਪੇਟ 'ਚ ਕੋਈ ਬਿਮਾਰੀ ਨਹੀਂ ਸੀ, ਕੋਈ ਕੁਛ ਨਹੀਂ ਸੀਗਾ, ਜਮਾਂ ਓਕੇ ਦੀ ਰਿਪੋਰਟ ਸੀ। ਲੋਕ ਟਣਾ ਟਣ ਕਣਕ ਵੱਢਦੇ, ਆਹ ਨੀਰਾ ਚਾਰਾ ਇਹੋ ਜਿਹਾ ਤਾਂ ਊਂ ਹੀ ਮੰਨ ਲਾ ਵੀ ਟਰਾਲੀ ਭਰ ਦਿੰਦਾ ਸੀ ਅਗਲਾ। ਅਤੇ ਹੁਣ ਬਾਈ ਉਹ ਗੱਲਾਂ ਗਈਆਂ ਅਤੇ ਜਿਵੇਂ ਜਿਵੇਂ ਸਾਰਾ ਕੁਛ ਵੀ ਲੋਪ ਹੋ ਗਿਆ ਹੁਣ ਉਹ ਚੀਜ਼ਾਂ। ਲੋਕ ਜ਼ਿਆਦੇ ਜੀਭ ਵਾਲੀਆਂ ਗੋਲੀਆਂ ਗੂਲੀਆਂ ਨੇ, ਹੋਰ ਚੀਜ਼ਾਂ ਨੇ ਲੋਕਾਂ ਦਾ ਬਹੁਤ ਜ਼ਿਆਦਾ ਅਸਰ ਪਾ ਤਾ। ਕੋਈ ਸ਼ੂਗਰ ਦਾ ਮਰੀਜ਼ ਹੋ ਗਿਆ, ਕੋਈ ਕਿਸੇ ਨੂੰ ਕਾਲਾ ਪੀਲੀਆ ਹੋ ਗਿਆ, ਕਿਸੇ ਨੂੰ ਦੂਜਾ ਪੀਲੀਆ ਹੋ ਗਿਆ। ਬਾਈ ਹੁਣ ਕਣਕ ਬੀਜ ਕੇ ਅਗਲਾ ਆਉਂਦਾ ਤਾਂ ਹੈ ਨਹੀਂ ਯਾਰ, ਮੋਟਰ ਛੱਡ ਕੇ ਹੁਣ ਪਾਣੀ ਲਾ ਜਾਂਦਾ, ਰੇਹ ਮੁੱਲ 'ਤੇ ਸਿੱਟੀ ਜਾਂਦੇ ਆ, ਸਪਰੇਅ ਮੁੱਲ 'ਤੇ ਕਰੀ ਜਾਂਦਾ, ਪਾਸੇ ਮੰਜੇ 'ਤੇ ਹੋ ਕੇ ਬੈਠਾ ਰਹਿੰਦਾ, ਹੱਥ ਤਾਂ ਕੋਈ ਲਾਉਂਦਾ ਨਹੀਂ ਕੰਮ ਦੇ, ਕੋਈ ਹੱਥ ਨਹੀਂ ਲਾਉਂਦਾ ਕੰਮ ਦੇ ਬੰਦਾ ਜਿਹੜਾ ਕਿਹੜਾ ਜਾ ਕੇ ਨਹੀਂ ਮੈਥੋਂ ਨਹੀਂ ਹੁੰਦਾ, ਤੂੰ ਕਰ ਲਾ, ਐਂ ਕਰ ਲਾ। ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਰਾਵੋ। ਜਿੰਨਾ ਕੁ ਮੇਰੇ ਮਨ 'ਚ ਸੀ ਓਨਾ ਕੁ ਬੋਲਤਾ, ਬਾਕੀ ਅੱਗੇ ਜਿਵੇਂ ਤੁਸੀਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।